ਇਹ ਗਾਜਰ ਉਗਾਉਣ ਦੀ ਹਾਈਬ੍ਰਿਡ ਤਕਨੀਕ ਆ, ਆਪਣੇ ਵੱਲੋਂ ਈਜਾਦ ਕੀਤੀ ਹੋਈ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ ਇੱਕ ਵਾਰ ਫਿਰ। ਅੱਜ ਆਪਾਂ ਤੁਹਾਡੇ ਨਾਲ ਘਰ ਦੇ ਵਿੱਚ ਘਰੇਲੂ, ਇਹ ਤੁਸੀਂ ਦੇਖ ਹੀ ਰਹੇ ਆ, ਹਾਈਬ੍ਰਿਡ ਗਾਜਰ ਲਾਉਣ ਦੀ ਹਾਈਬ੍ਰਿਡ ਤਕਨੀਕ ਸ਼ੇਅਰ ਕਰਨ ਲੱਗੇ ਆ। ਸਿਰਫ ਚਾਰ ਦਿਨ ਦੇ ਵਿੱਚ ਗਾਜਰ ਉਗਾ ਕੇ ਔਰ ਕਾਮਯਾਬ ਪੂਰੀ ਤਰ੍ਹਾਂ ਨਾਲ ਤਰੀਕਾ ਜੋ ਮੈਂ ਆਪ ਵਰਤਦਾ ਆ, ਉਹ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ ਆ। ਇਹ ਗਾਜਰ ਆ ਔਰ ਬਿਲਕੁਲ ਤੁਹਾਨੂੰ ਮੈਂ ਦਿਖਾਲਣ ਲੱਗਾ ਕਿੰਨਾ ਕੁ ਥਾਂ ਆ ਜਿੱਥੇ ਮੈਂ ਲਾਉਣੀ ਆ। ਔਰ ਇਹ ਤਕਨੀਕ ਤੁਸੀਂ ਕਿਸੇ ਤੋਂ ਸੁਣੀ ਨਹੀਂ ਹੋਣੀ ਔਰ ਕਿਸੇ ਦੀ ਕਾਪੀ ਨਹੀਂ ਕੀਤੀ ਉਹ ਹੈਗੀ, ਮੇਰਾ ਆਪਣਾ ਅਜਮਾਇਆ ਫਾਰਮੂਲਾ ਆ ਜਿਹੜਾ ਮੈਂ ਤੁਹਾਨੂੰ ਦੱਸਣ ਲੱਗਾ। ਇਹ ਥਾਂ ਆ ਜਿਹੜਾ ਤੁਸੀਂ ਦੇਖ ਰਹੇ ਆ, ਕੋਈ ਜ਼ਿਆਦਾ ਥਾਂ ਨਹੀਂ ਹੈਗਾ, ਦੋ ਟੇਬਲਾਂ ਜਿੰਨਾ ਸਿਰਫ। ਇਹ ਦੇਖੋ, ਪਰ ਇਹਦੀ ਖਾਸੀਅਤ ਇਹ ਆ ਕਿ ਇਹ ਪੂਰੀ ਤਰ੍ਹਾਂ ਨਾਲ ਢੇਰ ਆਪਾਂ ਦੇਸੀ ਪਾ ਕੇ ਪੋਲਾ ਕੀਤਾ ਆ। ਔਰ ਇਹ ਦੇਖੋ, ਇੰਨਾ ਇੰਨਾ ਰੰਬਾ ਆਪਣੇ ਆਪ ਵਿੱਚ ਜਾ ਰਿਹਾ। ਇਸ ਤਰ੍ਹਾਂ ਦਾ ਥੈਂ ਹੋਣਾ ਚਾਹੀਦਾ। ਔਰ ਉਹਨੂੰ ਥਾਪੜਿਆ ਹੋਇਆ ਆਹ ਦੇਖੋ ਸਵਾਰ ਕੇ, ਠੀਕ ਆ। ਤੇ ਸਭ ਤੋਂ ਪਹਿਲਾ ਕੰਮ ਆਪਾਂ ਜਿਹੜਾ ਕਰਨਾ ਆ ਉਹ ਇਹ ਆ ਕਿ ਇੱਥੇ ਛਿੱਟਾ ਮਾਰ ਕੇ ਇਹਨੂੰ ਗਿੱਲਾ ਕਰ ਲੈਣਾ। ਇਹ ਗਾਜਰ ਆ ਔਰ ਗਾਜਰ ਦੇ ਬੀਜ ਆ ਆਪਣੇ ਕੋਲ। ਇਹ ਦੇਖੋ, ਇਹ ਦੇਖੋ, ਬਹੁਤ ਪਿਆਰ ਨਾਲ ਕੇਰਨੇ ਆ ਇਸ ਹਿਸਾਬ ਨਾਲ ਕਿ ਬਿਲਕੁਲ ਦੇਖੋ ਕੱਲਾ ਕੱਲਾ ਬੀਜ ਡਿੱਗੇ, ਕਿਉਂਕਿ ਸਾਰੀ ਮਿਹਨਤ ਦਾ ਇਹ ਕੰਮ ਆ ਜਿਹੜਾ ਆਪਾਂ ਕਰ ਰਹੇ ਆ, ਇਹਦੇ ਤੇ ਹੀ ਸਾਰੀ ਗੇਮ ਆ। ਇਹ ਲਓ, ਚਾਹੇ ਗਾਜਰ ਚਾਹੇ ਮੂਲੀ, ਇਹ ਦੋਨਾਂ ਨੂੰ ਬੀਜਣ ਦਾ ਹਾਈਬ੍ਰਿਡ ਫਾਰਮੂਲਾ ਆ। ਲਓ, ਇਹ ਆਪਾਂ ਬੀਜ ਸਿੱਟ ਦਿੱਤਾ ਔਰ ਫਿਰ ਪਾਣੀ ਦਾ ਛਿੱਟਾ ਮਾਰ ਦੇਣਾ। ਲਓ ਸਾਰੇ ਦੇ ਉੱਤੇ। ਤੇ ਇਹ ਬੀਜ ਸਿੱਟਣ ਤੋਂ ਬਾਅਦ ਜਿਹੜੀ ਆਪਾਂ ਤਕਨੀਕ ਹਾਈਬ੍ਰਿਡ ਵਰਤਣੀ ਆ, ਉਹਦੇ ਵਿੱਚ ਆਪਾਂ ਨੂੰ ਇਸ ਤਰ੍ਹਾਂ ਦੇ ਪਿਆਜ਼ਾਂ ਵਾਲੇ ਜਾਂ ਮਟਰਾਂ ਵਾਲੇ ਇਹ ਦੋ ਬੋਰੇ, ਇਹ ਤੁਹਾਨੂੰ ਪਤਾ ਹੀ ਹੋਣਾ, ਇਸ ਤਰ੍ਹਾਂ ਦੇ ਮਿਲ ਜਾਂਦੇ ਆ ਬੋਰੇ ਜਾਲੀਦਾਰ। ਆਹ ਲਓ, ਇਹ ਵਿਛਾ ਦੇਣਾ ਉੱਤੇ।
ਲਓ, ਇਹ ਪੂਰੇ ਥੈਂ ਦੇ ਉੱਤੇ ਆਪਾਂ ਨੇ, ਇਹ ਸਿਰਫ ਦੋ ਹੀ ਬੋਰਿਆਂ ਜਿੰਨਾ ਥੈਂ ਆ ਔਰ ਆਪਾਂ ਨੇ ਦੋ ਬੋਰੇ ਵਿਛਾ ਦਿੱਤੇ ਆ। ਇੱਥੋਂ ਆਪਣੇ ਕੋਲੋਂ ਗਾਜਰਾਂ ਸਾਂਭੀਆਂ ਨਹੀਂ ਜਾਣੀਆਂ ਤੇ ਉਸ ਤੋਂ ਬਾਅਦ ਆਪਾਂ ਨੂੰ ਚਾਹੀਦੀ ਤੂੜੀ। ਇਹ ਜਿਹੜੀ ਤੂੜੀ ਆ, ਇਹ ਇਸ ਤਰ੍ਹਾਂ ਆਪਾਂ ਬਿਲਕੁਲ ਪਤਲੀ ਪਤਲੀ ਇਹਨਾਂ ਦੇ ਉੱਤੇ ਆਹ ਲਓ, ਔਰ ਇਸ ਤਰ੍ਹਾਂ ਉੱਤੇ ਤੂੜੀ ਪਾਉਣ ਤੋਂ ਬਾਅਦ ਆਪਾਂ ਨੇ ਇਹਨੂੰ ਛਿੜਕਾਅ ਕਰ ਦੇਣਾ ਤੂੜੀ ਦੇ ਉੱਤੇ ਚੰਗੀ ਤਰ੍ਹਾਂ। ਆਹ ਲਓ, ਤੂੜੀ ਐਨ ਗਿੱਲੀ ਕਰ ਦੇਣੀ ਆ ਅਠਤਾਲੀ ਘੰਟੇ ਵਾਸਤੇ। ਆਹ ਲਓ, ਇਹਨੂੰ ਆਪਾਂ ਸਮੇਂ ਸਮੇਂ ਤੇ ਗਿੱਲੀ ਕਰਦੇ ਰਹਿਣਾ। ਲਓ, ਔਰ ਇਹ ਅਠਤਾਲੀ ਘੰਟੇ ਤੋਂ ਬਾਅਦ ਆਪਾਂ ਇਹਨੂੰ ਚੱਕਾਂਗੇ।